ਜੇ ਸਾਰਾ ਹੀ ਰਮਜੰਦਾ ਆਪਣੇ ਅੰਦਰ ਮੰਨ ਪਿਛੇ ਰੱਖਦਾ ਇਹਦੀ ਕੋਹ ਹੋ ਜਾਂਦਾ RAM RAMਤ ਬਾਹਰ ਰਬਦਾ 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 ਰਮ ਸਾਰਾ ਇਸ ਵਜਾ ਜਾਂਦਾ ਹੈ ਇੱਕੋ ਹੀ ਰਹਿ ਜਾਂਦਾ ਫੇਰ ਮਤ ਪ੍ਰਗਟ ਹੁੰਦੀ ਹੈ ਫੇਰ ਗੁਜ਼ੀ ਹੈ ਜਿਹਦੇ ਅੰਦਰੋਂ ਪ੍ਰਗਟ ਹੁੰਦੀ ਹੈ ਉਹਨੂੰ ਦਰਸ਼ਨ ਹੁੰਦਾ ਉਹ ਬੜਾ ਜ਼ਾਇਦ ਫੇਰ ਜਾਪੇ ਲੋ ਸੋ ਜੋਗੀ ਕੇਵਲ ਨਹੀਂ ਕੰਮ ਉਹ ਜੋਗੀ ਹੈ ਉਹ ਜੁੜਿਆ ਹੋਇਆ ਹੈ ਲਵ ਨਾਲ ਕੇਵਲ ਨਹੀਂ ਕਹਾਂ ਉਹਨੂੰ ਕਾਬਲੋ ਕੋਈ ਨਹੀਂ ਬਣੀ ਜਾ ਸਕਦੀ ਉਹਦੇ ਉੱਤੇ ਕੋਈ ਭੁੱਖ ਨਹੀਂ ਸਦਾਰਦੀ ਉਹਦੇ ਉੱਤੇ ਲਵ ਦੀ ਭੁੱਖ ਹਦੀ ਉਹ ਜੋਗੀ ਹੈ ਉਸੇ ਨੂੰ ਡਰੇ ਕੰਮ ਕਹਿ ਸਕਦੇ ਆ ਤੇ ਨਸਖਾਮ ਜਗਾ ਜਗਾ ਨਿਸਕਾਉਂਡ ਟਰਸਟ ਬਣੀ ਬੈਠੇ ਨੂੰ ਕੁਝ ਬਣਾ ਹੀ ਬੈਠਾ ਕੁਝ ਬਣਾ ਆ ਇਹ ਦੇ ਕੰਮ ਇੱਥੇ ਹੈ ਕੋਈ ਇਹੋ ਜਿਹਾ ਕਿੰਨੇ ਬਲੈਕਮੇਲ ਕਰਦੇ ਨੇ ਕਿੰਨੇ ਕਾਲੇ ਕਰਦੇ ਨੇ ਨਿਸਕਾਉਂਡ ਸੇਵਾ ਜੀ ਉਹ ਨਿਸਕਾਉਂਡ ਹੁੰਦਾ ਕੀ ਹੈ ਤੁਹਾਨੂੰ ਤਾਂ ਪਹਿਲਾਂ ਨਿਸਕਾਉਂਡ ਕਾਮਨਾ ਦਾ ਤੁਹਾਡੇ ਅੰਦਰ ਮਸ਼ਹੂਰੀ ਦੀ ਹੈ ਜਿਹੜਾ ਨਿਸਕਾਉਂਡ ਹੁੰਦਾ ਉਹ ਤਾਂ ਕਹਿਣ ਦੀ ਲੋੜ ਨਹੀਂ ਮੈਨੂੰ ਨਿਸਕਾਉਂਡ ਨਿਸਕਾਉਂਡ ਲੈਣਾ ਮਤਲਬ ਦੀ ਤੁਹਾਨੂੰ ਮਸ਼ਹੂਰੀ ਦੀ ਭੁੱਖ ਹੈ ਦਿਸਕਾਮ ਨਹੀਂ ਦੱਸ ਕਾਮ ਤਾਂ ਉਹ ਭੁੱਖ ਤਾਂ ਹੋ ਰਿਹਾ ਫਿਰ ਚੌਧਰ ਦੀ ਬੜਿਆਈ ਦੀ ਭੁੱਖ ਹੈ ਬੜਿਆਈ ਦੀ ਭੁੱਖ ਆਲਾ ਵੀ ਦਿਸਕਾਮ ਨਹੀਂ ਹੁੰਦਾ ਕਾਮ ਨਾ ਤਾਂ ਹੈ ਲੋੜ ਬੜਿਆਈ ਦੀ ਦੁਨੀਆ ਦੀ ਬੜਿਆਈ ਦੀ ਜਿਹਨੂੰ ਭੁੱਖਾ ਹੋਗਾ ਨਾ ਮੇਰੇ ਸਾਬ ਨੂੰ ਲੋੜ ਨਹੀਂ ਕਹਿਣ ਦੀ ਦਿਸਕਾਮ ਦਿਸਕਾਮ ਬੜਨ ਦੀ ਲੋੜ ਹੈ ਕਹਿਣ ਦੀ ਲੋੜ ਨਹੀਂ ਵੜਕ ਤੇ ਉਹੀ ਜਾਊਗਾ। ਦੱਸੇ ਹੋੜ ਲੱਗੀ ਹੋਈ ਐ ਜੋ ਮਰਜੀ ਤੂੰ ਰੱਖ ਲੋ ਕਿਹੜਾ ਕੋ ਪੁੱਛਣ ਵਾਲਾ। ਕਿਹੜਾ ਕੋ ਕੁਝ ਉੱਥੇ ਕਿਹੜਾ ਕੋਈ ਥਾ ਥਾਰੇ ਕੋਈ ਐ ਇਸੇ। ਨਾ ਉਹ ਚੰਗੇ ਜਿਹੇ ਰੱਖ ਲੱਦੇ ਵੀ ਸਾਡਾ ਕੋਈ ਆਪਣੇ ਜਾਖਦਾਂ ਨੂੰ ਕੁਸ ਰੱਖ ਲੋ ਬਰਾ ਭਵਲ ਦੀ। ਉਹਦਾ ਯਾਦ ਕਹਿੰਦਾ ਵੀ ਸਾਫਤ ਕਰ ਵੀ 9000 ਰੁਪਏ ਰੱਖਦਾ ਚੂਹਾ ਚੂਹੇ ਤੇ ਵੀ ਡਰਦੇ ਹੁੰਦੇ। ਇਹ ਕਦੇ ਨਰ ਦੇ ਵਿੱਚ ਹੋਏ ਤੇ ਇਹਨਾਂ ਨਵਰ ਹੋ ਗਏ ਕੋਤੇ ਦੋ ਇਧਰ ਕਿੰਦਾ ਬਿਲੀ ਦਾ ਵੀਰੋਂ ਨਹੀਂ ਹੁੰਦਾ ਡਰੋਂ ਕਰਣੀ ਜੀ ਸੋ ਉਦਦੇ ਨੇ ਫਿਰ ਬਦਲ ਹਲ ਵੀ ਦੋ ਗਲਤ ਰੱਖਿਆ ਗਿਆ ਵੀ ਤੋ ਤਾਂ ਵੀ ਗਲਤ ਰੱਖਿਆ ਗਿਆ ਪਰਚੇ ਰਾਮ ਰਵੇ ਜੋ ਕੋਈ 파ਰਸ ਪਰਸੇ ਦੁਬਦਨ ਹੋਈ ਪਰ ਕਹਿ ਰਹਾ ਹਾਂ ਜੇ ਰਾਮ ਦੇ ਪਰਚੇ ਪਰਚੇ ਵਿੱਚ ਕੋਈ ਰਾਮ ਦਾ ਪਰਚਾ ਕੀ ਹੁੰਦਾ ਤੁਹਿਆ ਕਹ ਲੋ ਵੀ ਰਾਮ ਦੀ ਜਿਹੜੀ ਕਥਾ ਹੈ ਗੁਰਬੋਲੀ ਰਾਮ ਕਥਾ ਕਹ ਲੋ ਜਾਇ ਚਾਹੇ ਹਕੀ ਕਥਾ ਕਹ ਲੋ ਕੋਈ ਗੱਲ ਜੇ ਇਹ ਕਥਾ ਜ ਪਰਚੇ ਜਿਵੇਂ ਕੇ ਸਦਾ ਬੋਲ ਇਹ ਕਥਾ ਦੀ ਵਿਚਾਰ ਚ ਪਰਚਿਆ ਰਹੇ ਜੀ ਤਾਂ ਬੋਲ ਇਹਦੀ ਖੋਜ ਵਿੱਚ ਪਰਚਿਆ ਰਹੇ ਬੋਲ ਇਹ ਕਥਾ ਰਾਜਾ ਰਾਮ ਕੀ ਕਹਾਣੀ ਹੈ ਕੀ ਹੈ ਬੁਝੜੀ ਹੈ ਸਭ ਜੜੀ ਹੈ ਪਰਚਿਆ ਰਹੇ ਪਰਦੀ ਹੋਏ ਬਾਰ ਸਪਰਸ਼ੇ ਦੁਬਦਾਨਾ ਹੋਈ ਉਹਨੂੰ ਬੁੱਜਣ ਦੇ ਵਿੱਚ ਆ ਰਾਮ ਸ਼ਲੋਕ ਆਦਮੀ ਕੋ ਪਰਚਾਰ ਹੈ ਉਹ ਕੋ ਮੂਜ ਪਰੰਪਰਪਾਈ ਗਏ ਤਾਂ ਬਾਰ ਸਪਰਸ਼ੇ ਦੁਬਦਾਨਾ ਹੋਈ ਬਸ ਉਹ ਸਮਝ ਲਓ ਰਾਮ ਨੂੰ ਇਹ ਪਰਸ ਲੈਂਦੇ ਉਹ ਕੋ ਨਾਮ ਨੂੰ ਪਰਸਦਾ ਰਾਮ ਨਾਮ ਨੂੰ ਪਰਸਦਾ ਜੇ ਪਰਸਦਾ ਫੇਰ ਕੀ ਫਿਰ ਉਹਦਾ ਮਰਦੁਦਾਨ ਪਹਿਲਾ ਢਾਈ ਨਹੀਂ ਹੋ ਸਕਦੀ ਮਾਇਆ ਦੀ ਭੁੱਖੇ ਨਹੀਂ ਪੈਦਾ ਦੁਬਦੋ ਮਾਇਆ ਦੀ ਭੁੱਖ ਹੈ ਦੂਜੀ ਭੁੱਖ ਦੋ ਭੁੱਖਾਂ ਦੇ ਸਰੂਪ ਇਕ ਮਾਲੇ ਸ਼ਰੀਰ ਦੀ ਹੈ ਇਕ ਧਰਬ ਦੀ ਵੀ ਭੁੱਖ ਹੈ ਲੋਕਾਂ ਨੂੰ ਕਰਨ ਵੀ ਆਜਾ ਤੜੇਬਟੀ ਕੀਤਾ ਜੀ ਨਹੀਂ ਲੱਗਦਾ ਉਪਰ ਉਪਰ ਆ ਜਾ ਲੱਗ ਬਨੇ ਨਹੀਂ ਖੜਿਆ ਆਇਆ ਇਹ ਵੀ ਇੱਕ ਭੁੱਖ ਹੈ ਚਾਹ ਟੈਂਪਰੇਰੀ ਹੋਈ ਹੈ ਹੈ ਤਾਂ ਭੁੱਖ ਉਹ ਭੁੱਖਾ ਫਰੇਦੇ ਨਾਲ ਮਾਇਆ ਦੀ ਭੁੱਖਾ ਇਹ ਦੋ ਭੁੱਖਾ ਨਾਲ ਧਰਮ ਭੁਗਵੰਤਾ ਨਹੀਂ ਬਣਦਾ ਚਾਹੇ ਕਈ ਜਨ ਬਣਾ ਲੈਵੇ ਜਿੰਨਾ ਜਰ ਭੁੱਖਾ ਦੋਏ ਨੇ ਉਹਨਾਂ ਜਰ ਬੰਦ ਕਰੂਗੀ